ਦੋਸਤੋ, ਇਹ ਜੋ ਤੁਸੀਂ ਵੀਡੀਓ ਵੇਖ ਰਹੇ ਹੋ, ਵੀਡੀਓ ਦੇ ਵਿੱਚ ਦੋ ਪੁਲਿਸ ਕਰਮਚਾਰੀ ਇੱਕ ਵਿਅਕਤੀ ਨੂੰ ਚੁੱਕ ਕੇ ਗੱਡੀ ਵੱਲ ਲੈ ਕੇ ਜਾ ਰਹੇ ਨੇ। ਇਹ ਅਪਰਾਧੀ ਕਿਸਮ ਦਾ ਵਿਅਕਤੀ ਹੈ, ਜਿਸ ਤੇ ਗੋਲੀ ਲੱਗਣ ਕਾਰਨ ਇਹ ਜ਼ਖਮੀ ਹੋ ਗਿਆ ਹੈ। ਆਓ ਪੂਰੀ ਕਹਾਣੀ ਤੁਹਾਨੂੰ ਸੁਣਾਉਂਦੇ ਹਾਂ ਕਿ ਅੱਜ ਪੁਲਿਸ ਦਾ ਸ਼ਾਹਕੋਟ ਖੇਤਰ ਵਿੱਚ ਇੱਕ ਲੋੜੀਂਦੇ ਅਪਰਾਧੀ ਨਾਲ ਮੁਕਾਬਲਾ ਹੋ ਗਿਆ ਹੈ। ਭੱਜਣ ਦੀ ਕੋਸ਼ਿਸ਼ ਕਰ ਰਹੇ ਇਸ ਅਪਰਾਧੀ ਨੇ ਪੁਲਿਸ ਦੇ ਉੱਤੇ ਗੋਲੀਬਾਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੋਸ਼ੀ ਜਵਾਬੀ ਗੋਲੀਬਾਰੀ ਵਿੱਚ ਜ਼ਖਮੀ ਹੋਇਆ ਹੈ, ਜਿਸ ਦੀ ਗੋਲੀਬਾਰੀ ਉਪਰੰਤ ਪੁਲਿਸ ਨੇ ਸਫਲਤਾਪੂਰਵਕ ਗ੍ਰਿਫਤਾਰੀ ਕਰ ਲਈ ਹੈ, ਜਿਸ ਦੀ ਪਹਿਚਾਣ ਸੁਖਰਾਜ ਸਿੰਘ ਉਰਫ ਸੁਖਪ੍ਰੀਤ ਸੁੱਖਾ ਵਜੋਂ ਹੋਈ ਹੈ, ਜੋ ਸ਼ਾਹਕੋਟ ਨਾਲ ਸੰਬੰਧਿਤ ਹੈ। ਕਈ ਮਾਮਲਿਆਂ ਦੇ ਵਿੱਚ ਪੁਲਿਸ ਨੂੰ ਲੋੜੀਂਦਾ ਸੀ। ਆਓ ਇਸ ਮਾਮਲੇ ਦੇ ਬਾਰੇ ਹੋਰ ਵੇਰਵੇ ਐਸਐਸਪੀ ਦਿਹਾਤੀ ਜਲੰਧਰ ਹਰਕਮਲਪ੍ਰੀਤ ਸਿੰਘ ਖੱਖ ਹੋਣਾਂ ਤੋਂ ਸੁਣਦੇ ਹਾਂ।
ਇਹ ਸਾਡੇ ਕੋਲ FIR ਹੈਗੀ ਹੈ ਜੀ ਨੰਬਰ 11, 11 ਨੰਬਰ FIR ਹੈ PS ਸ਼ਾਹਕੋਟ ਦੀ। ਕਿਹੜੇ ਮਹੀਨੇ ਦੀ ਹੈ?
ਇਹ ਇਸੇ ਮਹੀਨੇ ਦੀ।
ਇਸੇ ਮਹੀਨੇ ਦੀ 15 ਤਰੀਕ ਦੀ ਹੈ।
ਜਨਵਰੀ ਦੀ।
ਇਹਦੇ ਵਿੱਚ ਇਹਨਾਂ ਨੇ ਸਾਡੇ ਇੱਥੇ ਇੱਕ ਕੋਈ ਪੈਟਰੋਲ ਪੰਪ ਦੇ ਉੱਪਰ ਇਹਨਾਂ ਨੇ ਇੱਕ ਬੰਦੇ ਦੇ ਸੁਖਪ੍ਰੀਤ ਨੇ ਇੱਕ NRI ਦੇ ਗੱਡੀ 'ਚ ਦੋ ਫਾਇਰ ਕੀਤੇ ਸੀ।
ਕੁਲਵਿੰਦਰ ਸਿੰਘ ਨੇ।
ਉਹਨੂੰ ਮਤਲਬ ਕਿ ਕਾਤਲਾਨਾ ਹਮਲਾ ਕੀਤਾ ਸੀ, ਤੁਸੀਂ ਕਹਿ ਸਕਦੇ ਆ। ਇਹਦਾ ਪੂਰਾ ਨਾਮ ਸੀਗਾ ਬੰਦੇ ਦਾ ਸੁਖਪ੍ਰੀਤ ਸਿੰਘ ਉਰਫ ਸੁਖਰਾਜ ਸਿੰਘ ਏਲੀਅਸ ਰਿੱਕੀ, ਪੁੱਤਰ ਸਵਰਨ ਸਿੰਘ। ਤੇ ਇਹਦੇ ਖਿਲਾਫ ਆ ਦੇਖੋ ਤਕਰੀਬਨ ਸੱਤ ਮੁਕੱਦਮੇ ਜਿਹੜੇ ਹੈਗੇ ਆ ਉਹ NDPS act ਦੇ, ਆਰਮਜ਼ ਐਕਟ ਦੇ, 392 ਇਜ਼ ਡਕੈਤੀ, ਸੀਰੀਅਸ ਡਕੈਤੀ, ਉਹਦਾ ਪਰਚਾ ਹੈਗਾ, ਅਟੈਂਪਟ ਟੂ ਮਰਡਰ ਦਾ ਪਰਚਾ ਹੈ ਔਰ ਆਲਰੇਡੀ ਇਹਦੇ ਤੇ ਜਿਹੜੇ ਸਰਕਾਰੀ ਮੁਲਾਜ਼ਮ ਹੈਗੇ ਆ ਉਹਨਾਂ ਦੇ ਨਾਲ ਹੱਥੋਂ ਪਾਈ ਦਾ ਵੀ ਇੱਥੇ ਕੇਸ ਹੈਗਾ।
ਸੱਤ ਮੁਕੱਦਮੇ।
ਜੋ ਅੱਜ ਇੱਥੇ ਸਾਡਾ ਇਨਸੀਡੈਂਟ ਹੋਇਆ ਹੈਗਾ, ਇਹਦੇ ਵਿੱਚ ਸਾਡਾ ਇਸੇ ਮੁਕੱਦਮੇ ਦੇ ਵਿੱਚ ਅਸੀਂ ਆਲਰੇਡੀ ਪੁਲਿਸ ਜਿਹੜੀ ਹੈ ਇਹਨਾਂ ਬੰਦਿਆਂ ਨੂੰ ਭਾਲ ਕਰ ਰਹੀ ਸੀਗੀ। ਚਾਰ ਟੋਟਲ ਅਕਿਊਜ਼ ਸੀਗੇ।
ਹਾਂ, ਹਾਂਜੀ ਸਰ, ਚਾਰ।
ਇਹਦੇ ਵਿੱਚ ਚਾਰ ਅਕਿਊਜ਼ ਸੀਗੇ। ਇੱਕ ਅਕਿਊਜ਼ ਅਸੀਂ ਪਹਿਲਾਂ ਆਲਰੇਡੀ ਫੜਿਆ ਹੋਇਆ ਸੀਗਾ, ਉਹਦੇ ਉੱਪਰ ਵੀ 17 ਪਰਚੇ ਦਰਜ ਆ। ਕਾਂਤੀ ਨਾਂ ਦਾ ਅਕਿਊਜ਼ ਹੈਗਾ।
ਠੀਕ ਹੈ ਜੀ।
ਉਹਦਾ ਪੂਰਾ ਨਾਮ ਹੈਗਾ ਕੁਲਵੰਤ ਸਿੰਘ ਉਰਫ ਕੰਤੀ।
24 ਮੁਕੱਦਮੇ। 25 ਮੁਕੱਦਮੇ।
25।
ਇਹ ਹਾਂ, 25 ਮੁਕੱਦਮੇ ਆ ਰੇੜਵਾਂ ਦਾ ਇਹ ਤੇ 25 ਮੁਕੱਦਮੇ ਆ ਜਿਹੜਾ ਇਹਨਾਂ ਨੇ ਆਲਰੇਡੀ ਅਰੈਸਟ ਕੀਤਾ ਹੋਇਆ। SHO ਸ਼ਾਹਕੋਟ ਨੇ ਮੇਰੇ ਪਿੱਛੇ ਖੜੇ ਆ। ਤੇ ਅੱਜ ਇਹ ਤੋਂ ਤਿੰਨ ਬੰਦੇ ਜਿਹੜੇ ਹੈਗੇ ਆ ਹੱਲੇ ਵੀ ਸਾਨੂੰ ਵਾਂਟਡ ਸੀ, ਵਰਿੰਦਰਪਾਲ ਸਿੰਘ, ਸੁਖਪ੍ਰੀਤ ਸਿੰਘ ਔਰ ਇੱਕ ਬਾਗੇ ਦਾ ਕੀ ਪੂਰਾ ਨਾਮ ਹੈ?
ਦਿਲਬਾਗ ਸਿੰਘ ਬਾਗਾ।
ਦਿਲਬਾਗ ਸਿੰਘ ਬਾਗਾ।
ਸਰ, ਇਹ ਵੀ ਇਹਨਾਂ ਤੇ ਮਾਮਲੇ ਦਰਜ ਜਿਹੜੇ ਬਾਕੀ ਦੋ ਨੱਠੇ ਆ?
ਹਾਂਜੀ, ਇਹ ਇਸੇ ਕੇਸ ਦੇ ਵਿੱਚ ਇਹ ਵੀ ਬੰਦੇ ਜਿਹੜੇ ਹੈਗੇ ਆ ਉਹ ਵਾਂਟਡ ਸੀਗੇ।
ਚਲੋ, ਬੇਸਿਕਲੀ ਜਿਹੜਾ ਦੱਸਣ ਵਾਲੀ ਗੱਲ ਆ, ਅੱਜ ਦਾ ਇਨਸੀਡੈਂਟ ਹੈਗਾ, ਉਹਦੇ ਵਿੱਚ ਸਾਨੂੰ ਇਤਲਾਹ ਮਿਲੀ ਸੀ, ਆਹੀ ਮੋਟਰ ਹੈਗੀ ਹੈ ਜੀ, ਵੀ ਇੱਥੇ ਤਿੰਨ ਗੱਡੀਆਂ, ਇੱਕ i20 ਕਾਰ ਸੀਗੀ, ਇੱਕ ਕਰੇਟਾ ਕਾਰ ਸੀ ਔਰ ਤੀਸਰੀ ਕਾਰ ਸਵਿਫਟ ਕਾਰ ਸੀਗੀ।
ਆਹੀ ਮੋਟਰ ਸਰ। ਇੱਕ ਸਵਿਫਟ ਕਾਰ।
ਔਰ ਇਹ ਗਰੁੱਪ ਜਿਹੜਾ ਹੈਗਾ ਇੱਥੇ ਲੁੱਕ ਕੇ ਬੈਠਾ। ਇਹਦੀ ਇਤਲਾਹ ਤੇ ਪੁਲਿਸ ਨੇ ਆ ਕੇ ਇੱਥੇ ਰੇਡ ਕੀਤਾ, ਸਾਡੀ ਕ੍ਰਾਈਮ ਬ੍ਰਾਂਚ ਦੀ ਪੁਲਿਸ ਨੇ ਰੇਡ ਕੀਤਾ ਆ ਕੇ। ਇਹਨਾਂ ਨੇ ਅੱਗਿਓਂ ਫਾਇਰ ਕੀਤਾ ਪੁਲਿਸ ਪਾਰਟੀ ਦੇ ਮਾਰ ਦੇਣ ਦੀ ਨੀਅਤ ਦੇ ਨਾਲ। ਉਹਦੇ ਵਿੱਚ ਲੱਕੀਲੀ ਪੁਲਿਸ ਪਾਰਟੀ ਇੰਜਰਡ ਨਹੀਂ ਹੋਈ, ਸਾਡੇ ਬੰਦੇ ਠੀਕ ਠਾਕ ਨੇ। ਬਟ ਜਦੋਂ ਜਵਾਬੀ ਫਾਇਰ ਪੁਲਿਸ ਨੇ ਕੀਤਾ ਤੇ ਇਹਨਾਂ ਦੇ ਵਿੱਚੋਂ ਇਹ ਇੱਕ ਗੱਡੀ ਚੋਂ ਇਹ ਬੰਦੇ ਭੱਜ ਗਏ, ਦੋ ਗੱਡੀਆਂ, ਔਰ ਜਿਹੜਾ ਸੁਖਰਾਜ ਆ ਇਹਦੇ ਆਪਣੇ ਗੋਲੀ ਲੱਗ ਗਈ ਤੇ ਇਹ ਮੌਕੇ ਤੇ ਕਾਬੂ ਆ ਗਿਆ ਤੇ ਮੇਰੇ 32 ਬੋਰ ਦਾ ਪਿਸਟਲ ਔਰ ਜਿਹੜੇ ਲਾਈਵ ਕਾਰਟ੍ਰਿਜਸ ਹੈਗੇ ਆ ਇਹਦੇ ਕੋਲੋਂ ਰਿਕਵਰ ਹੋਏ ਆ। ਇਹਨੂੰ ਇੰਜਰਡ ਸੀਗਾ, ਇਸ ਕਰਕੇ ਹਸਪੀਟਲ ਲੈ ਕੇ ਗਿਆ ਟੀਮ, ਇਹਦਾ ਇਲਾਜ ਚੱਲ ਰਿਹਾ ਹੈਗਾ, ਇਹਨੂੰ ਦਾਖਲ ਕਰਵਾਇਆ। ਤੇ ਨਾਲ ਇਹ ਜਦੋਂ ਠੀਕ ਹੁੰਦਾ, ਉਸ ਤੋਂ ਬਾਅਦ ਜਿਹੜੇ ਦੋ ਬੰਦੇ ਉਹ ਤੀਸਰੀ ਗੱਡੀ 'ਚ ਮੌਕੇ ਤੋਂ ਭੱਜ ਗਏ।
ਸਰ, ਇਹ ਪਤਾ ਜਿਹੜਾ ਸੁਖਰਾਜ ਹੈ, ਪਤਾ ਲੱਗਾ ਉਹਦਾ ਫੈਮਿਲੀ ਬੈਕਗ੍ਰਾਉਂਡ ਵੀ ਇਦਾਂ ਦਾ ਹੀ ਹੈ ਕਿ ਕ੍ਰਿਮੀਨਲ ਬੈਕਗ੍ਰਾਉਂਡ ਹੈ ਫੈਮਿਲੀ ਵੀ।
ਦੋ ਗੱਡੀਆਂ ਕਿਹੜੀਆਂ ਮਿਲੀਆਂ?
ਸੁਖਰਾਜ ਦਾ ਫੈਮਿਲੀ ਬੈਕਗ੍ਰਾਉਂਡ ਵੀ ਕ੍ਰਿਮੀਨਲ ਹੀ ਹੈ।
ਸਾਰੇ ਹੀ ਇਹ ਬੰਦੇ ਜਿਹੜੇ ਹੈਗੇ ਆ, ਮੇਰਾ ਖਿਆਲ ਮੇਰੇ ਤੋਂ ਪਹਿਲੇ ਜਿਹੜੇ ਸਾਡੇ ਐਸਐਸਪੀਜ਼ ਨੇ, ਉਹਨਾਂ ਨੇ ਬੜਾ ਅੱਛਾ ਕੰਮ ਕੀਤਾ ਸੀ। ਇਹਨਾਂ ਦੇ ਐਨਡੀਪੀਐਸ 'ਚ ਜਿਹੜੀ ਅਸੀਂ ਸਮਗਲਰਾਂ ਦੀਆਂ ਜਿਹੜੀਆਂ ਪ੍ਰਾਪਰਟੀਆਂ ਹੈਗੀਆਂ ਉਹ ਅਸੀਂ ਅਟੈਚ ਕਰ ਲੈਂਦੇ ਹਾਂ, ਜ਼ਬਤ ਕਰ ਲੈਂਦੇ ਹਾਂ। ਇਹਨਾਂ ਦੀਆਂ ਕਰੋੜਾਂ ਦੇ ਹਿਸਾਬ ਨਾਲ ਜਿਹੜੀਆਂ ਪ੍ਰਾਪਰਟੀਆਂ ਆਲਰੇਡੀ ਜ਼ਬਤ ਕੀਤੀਆਂ ਹੋਈਆਂ ਪੁਲਿਸ ਨੇ। ਔਰ ਇਹਨਾਂ ਤੇ ਤੁਸੀਂ ਦੇਖੇ ਹੀ ਹੈਗੇ ਆ, 25-25 ਮੁਕੱਦਮੇ ਹੈਗੇ ਆ, ਕਿਸੇ ਤੇ 17 ਮੁਕੱਦਮੇ ਹੈਗੇ ਆ। ਨਟੋਰੀਅਸ ਬੰਦੇ, ਬਾਰ-ਬਾਰ ਹੈਬਚੁਅਲ ਕ੍ਰਿਮੀਨਲ ਨੇ, ਇਲਾਕੇ ਦੇ ਵਿੱਚ ਦਹਿਸ਼ਤ ਫੈਲਾਉਂਦੇ ਆ। ਜਦੋਂ ਵੀ ਬਾਹਰ ਆਉਣਾ ਉਦੋਂ ਕੋਈ ਨਾ ਕੋਈ ਕ੍ਰਾਈਮ ਕਰਨਾ, ਕਿਸੇ ਤੇ ਗੋਲੀ ਮਾਰ ਦੇਣੀ ਔਰ ਵੱਡੇ ਲੈਵਲ ਤੇ ਨਸ਼ਾ ਵੇਚਿਆ ਇਹਨਾਂ ਬੰਦਿਆਂ ਨੇ। ਔਰ ਅੱਜ ਪੁਲਿਸ ਨੇ, ਆਪਣੇ ਜਲੰਧਰ ਰੂਰਲ ਦੇ ਸਾਡੀ ਪੁਲਿਸ ਨੇ ਬੜਾ ਅੱਛਾ ਕੰਮ ਕੀਤਾ, ਦਲੇਰੀ ਵਾਲਾ ਕੰਮ ਕੀਤਾ ਹੈਗਾ। ਔਰ ਇਹ ਜਿਹੜੇ ਬਦਮਾਸ਼ ਹੈਗੇ ਆ, ਮੈਂ ਤੁਹਾਡੇ ਰਾਹੀਂ ਅੱਗੇ ਵੀ ਮੈਸੇਜ ਦੇਣਾ ਚਾਹੁੰਦਾ ਵੀ ਇਹ ਕੰਮ ਇਦਾਂ ਹੀ ਚੱਲੂਗਾ ਜਿੰਨਾ ਚਿਰ ਇਹਨਾਂ ਦੀ ਬਦਮਾਸ਼ੀ ਬੰਦ ਨਹੀਂ ਹੁੰਦੀ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।